ਜੀ ਤੇ ਕੀ ਕੀ ਬਰਾਮਦ ਹੋਇਆ ਜੀ 1 April ਦੇ ਮਹੀਨੇ ਦੇ ਵਿੱਚ FIR ਦਰਜ ਹੋਈ ਸੀ ਪੁਲਿਸ ਸਟੇਸ਼ਨ सदर ਤੂਰੀ ਵਿੱਚ ਜਿੱਥੇ ਦੋ ਦੋਸ਼ੀ ਨਿਗਮੋਰਖ ਲਕੀ ਅਤੇ ਗੁਰਪ੍ਰੀਤ ਉਸ ਪੈਰੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਜਦੋਂ ਟੀਮਸ ਨੇ ਇੰਟਰਸੈਪਟ ਕੀਤਾ ਉਹ ਮੌਕੇ ਤੋਂ ਫਰਾਰ ਹੋ ਗਏ ਸੀਗੇ ਲੇਕਿਨ ਉਹਨਾਂ ਤੇ ਕੋਲੋਂ ਸਾਨੂੰ ਬਰਾਮਦਗੀ ਹੋਈ ਸੀਗੀ 125 ਗ੍ਰਾਮ ਘੈਰੋਇ ਇੱਕ ਪਿਸਤੌਲ 12 ਬੋਰ 7 ਜ਼ਿੰਦਾ ਕਾਰਤੂਸ ਅਤੇ ਚਾਰ ਮੋਬਾਈਲ ਫੋਨ ਜਿਹੜਾ ਮੁਕੱਦਮਾ ਦਰਜ ਹੋਇਆ ਉਸ ਤੋਂ ਬਾਅਦ ਸਾਡੀ एस पी डी डी एस पी डी साई ई की टीम्सल पुलिस की टीम्स सारे ने जॉइंटली ऑपरेशन किया करके इस इन्वैसटीगे इन्हों पता चलिया कि जोड़ा निगम निगम उर्फ लक्की है वो एक होर मुकदमे अरैसट हो गया वो जेल में मौजूद से उसू प्रोडक्शन वॉरंट पर लेके आए जो उसगिछ तो की तो एक जसपाल उर्फ बिल्ला है ज जो इन्हों पता चलिया चल कि उस कोलीगल वेपनस मौजूद ने ਜਦੋਂ ਇਹਨਾਂ ਨੇ ਉਸ ਨੂੰ ਐਪ੍ਰੀਹੈਂਡ ਕੀਤਾ ਤਾਂ ਉਸ ਦੇ ਕੋਲੋਂ ਦੋ ਪਿਸਤੌਲ ਇਹਨਾਂ ਨੂੰ 32 ਮੋਰ ਤੇ ਮਿਲੇ ਉਸ ਦੀ ਪੁੱਛਗਿੱਛ ਤੇ ਅੱਗੇ ਇੱਕ ਸਤਨਾਮ ਉਰਫ ਸੱਤਾ ਹੈਗਾ ਜੋ ਨਾਮਿਨੇਟ ਹੋਇਆ ਜੋ ਪਹਿਲਾਂ ਤੋਂ ਹੀ ਜੋ ਪਿੱਖੀਵਿੰਡ ਦਾ ਰਹਿਣ ਵਾਲਾ ਹੈ ਤਾਂ ਇਹ ਪਹਿਲਾਂ ਤੋਂ ਹੀ ਸੰਗਰੂਰ ਜੇਲ੍ਹ ਵਿੱਚ ਬੰਦਾ ਹੈ ਜਦੋਂ ਉਸ ਨੂੰ ਲਿਆਂਦਾ ਗਿਆ ਤਾਂ ਉਸ ਦੀ ਨਿਸ਼ਾਨਦੇਹੀ ਤੇ ਸਾਨੂੰ ਜੇਲ੍ਹ ਵਿੱਚੋਂ 8 ਮੋਬਾਈਲ ਫੋਨ ਬਰਾਮਦ ਹੋਏ ਜਿਸ ਤੇ ਇੱਕ ਫਰੈਸ਼ ਐਫ ਆਈ ਆਰ ਦਰਜ ਹੋਈ ਪੁਲਿਸ ਸਟੇਸ਼ਨ ਸਿਟੀ 1 ਦੇ ਵਿੱਚ ਨਾਲੇ ਇਸ ਰਿਕਵਰੀ ਤੋਂ ਬਾਅਦ ਜੋ ਅਸੀਂ ਅੱਗੇ ਪੁੱਛਗਿੱਛ ਉਸ ਤੋਂ ਹੋਰ ਕੀਤੀ ਤਾਂ ਸਾਨੂੰ ਇੱਕ ਕਿਲੋ 500 ਗ੍ਰਾਮ ਹੈਰੋਇਨ ਇੱਕ ਪਿਸਤੌਲ 32 ਬੋਰ ਸਾਨੂੰ ਇੱਕ ਦੇਸੀ ਕੱਟਾ 12 ਬੋਰ ਤੇ 6 ਜਿੰਦਾ ਕਾਰਤੂਸ ਮਿਲੇ ਕੁੱਲ ਜੋ ਬਰਾਮਦਗੀਆਂ ਇਸ ਮੁਕਦਮੇ 'ਚ ਹਲੇ ਤੱਕ ਹੋਈਆਂ ਉਹ ਹੈ 1 ਕਿਲੋ 625 ਗ੍ਰਾਮ ਹੈਰੋਇਨ 12 ਮੋਬਾਈਲ ਫੋਨ 13 ਜਿੰਦਾ ਰੌਂ ਤਿੰਨ ਪਿਸਤੌਲ 32 ਬੋਰ ਅਤੇ ਦੋ ਦੇਸੀ ਕੱਟੇ 12 ਬੋਰ ਇਸ ਸਾਰੇ ਦੇ ਸਾਰੇ ਜੋ ਤੁਹਾਨੂੰ ਮੈਂ ਹੁਣੇ ਸੀਕੁਐਂਸ ਆਫ ਇਵੈਂਟਸ ਦੱਸਿਆ ਹੈ ਅਕਿਊਜ਼ ਦੇ ਬਾਰੇ ਦੱਸਿਆ ਇਹਨਾਂ ਦੇ ਪਿੱਛੇ ਸਾਡੀ ਟੀਮਸ ਲਗਾਤਾਰ ਭਲੇ ਵੀ ਕੰਮ ਕਰ ਰਹੀਆਂ ਨੇ ਤੇ ਇਸ ਦੀ ਬੈਕਵਰਡ ਫਾਰਵਰਡ ਲਿੰਕੇਜਸ ਤੇ ਵੀ ਲਗਾਤਾਰ ਤਫ਼ਤੀਸ਼ ਚੱਲੀ ਪਹਿਲਾਂ ਕਿੰਨੇ ਕੁ ਬੱਚੇ ਮਾਮਲੇ ਸੱਜਣੇ ਤੇ ਇਹਨਾਂ ਦੇ ਜਿਹੜੀ ਆਪਸੀ ਕੋਈ ਗਰੁੱਪ ਬਣਾਇਆ ਹੈ ਸੀਐਸ ਦੇ ਵਿੱਚ ਬਦਲਿਆ ਜਿਹੜੇ ਤਾਂ ਮੈਂ ਤੁਹਾਨੂੰ ਤਿੰਨ ਦੋਸ਼ੀ ਦੱਸੇ ਹੈਗੇ ਜੀ ਨਿਗਮ ਗੁਰਪ੍ਰੀਤ ਪੈਰੋ ਅਤੇ ਜਸਪਾਲ ਬਿੱਲਾ ਇਹ ਤਿੰਨੋਂ ਸੰਗਰੂਰ ਤੇ ਰਹਿਣ ਵਾਲੇ ਨੇ ਤੇ ਇੱਕ ਦੂਸਰੇ ਨੂੰ ਪਹਿਲਾਂ ਜਾਣਦੇ ਸੀ ਇਲੀਗਲ ਐਕਟੀਵਿਟੀਜ਼ ਵਿੱਚ ਵੀ ਇੰਗੇਜ ਸੀ ਇੰਨਾ ਤੇ ਪਹਿਲਾਂ ਮਲਟੀਪਲ ਐਫਆਈਆਰਸ ਦਰਜ ਨੇ ਜਿਹੜਾ ਸਤਨਾਮ ਉਸ ਸਰਤਾ ਹੈਗਾ ਉਹ ਇਹਨਾਂ ਨੂੰ ਸੰਗਰੂਰ ਜੇਲ੍ਹ ਵਿੱਚ ਹੀ ਮਿਲਿਆ ਹੈਗਾ ਤੇ ਉਹ ਜਿਹੜਾ ਉਸ ਤੇ ਸਤਨਾਮ ਸੱਤੇ ਤੇ ਤਿੰਨ ਐਫਆਈਆਰ ਪਹਿਲਾਂ ਦਰਜ ਨੇ ਸਰ ਜਿਸ ਤਰ੍ਹਾਂ ਜਿੱਸਾ ਕਿ ਆਟੋ ਮੋਬਾਈਲ ਤੋਂ ਜੀਐਲ ਨੇ ਕਿ ਬਰਾਮਦ ਹੋਏ ਨੇ ਕਦੋਂ ਤੋਂ ਇਹ ਜੇਲ੍ਹ ਦੇ ਵਿੱਚੋਂ ਰੈਕਟ ਚਲਾ ਰਹੇ ਸੀ ਤੇ ਕਦੋਂ ਤੋਂ ਜਿਹੜਾ ਮੋਬਾਈਲ ਨੇ ਜੇਲ੍ਹ ਦੇ ਅੰਦਰ ਗਿਆ ਕਿਉਂਕਿ ਉਸ ਸਮੇਂ ਪਹਿਲਾਂ ਵੀ ਰੇਡ ਕੀਤੀ ਜਦੋਂ ਉਹਦੇ ਮੋਬਾਈਲ ਬਰਾਮਦ ਹੋਏ ਜੀ ਕਿ ਉਸ ਤੋਂ ਬਾਅ ਏ ਮੋਬਾਈਲ ਜਿਹੜਾ ਦਿੱਤਕ ਪਹਲਾ ਚੱਲਿਆ ਉਸ ਤੋਂ ਬਾਅਦ ਇਹ ਕਿਸੇ ਇਕੁਇਪਮੈਂਟ ਤੇ ਰਹੀ ਹੈ ਅੰਦਰ ਲੈ ਕੇ ਗਈ ਸੀ ਉਸ ਦੇ ਬਾਰੇ ਅਸੀਂ ਹੋਰ ਕਲੀਅਰ ਕਰ ਰਹੇ ਹਾਂ ਸਾਨੂੰ ਹੋਰ ਵੀ ਲੋਕਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਸ ਦੇ ਵਿੱਚ ਡੂੰਗਾ ਇਹ ਨਾਲ ਤਫਤੀਸ਼ ਕਰਨੀ ਪਵੇਗੀ ਤਾਂ ਕਿ ਇਸ ਦਾ ਸਾਰਾ ਪਰਦਾਫਾਸ਼ ਹੋ ਸਕੇ ਲੇਕਿਨ ਇੱਕ ਬਿਗ ਬਲੋ ਹੈ ਟੂ ਸਮਗਲਿੰਗ ਰੈਕਟ ਜੇਲ ਦੇ ਅੰਦਰ ਤੇ ਬਾਹਰ ਤੋਂ